ਇਹਨਾਂ ਬੰਦਿਆਂ ਦਾ ਤੁਸੀਂ ਗੁਨਾਹ ਤਾਂ ਦੱਸ ਦਿਓ, ਕਿਹੜਾ ਬੰਬ ਸੁੱਟਤਾ ਤੁਹਾਡੇ ਤੇ ਭਾਈ? ਐਦਾਂ ਡਰਾ ਕੇ ਧਮਕੀਆਂ ਦੇ ਨਾਲ ਆਵਾਜ਼ਾਂ ਬੰਦ ਹੋਣਗੀਆਂ ਤਾਂ ਜਨਾਬ ਫਿਰ ਭਰਮ ਭੁਲੇਖੇ ਆ। ਇਹ ਤੁਹਾਡੇ ਟੁੱਕੜਾਂ ਦੇ ਉੱਪਰ, ਇਹ ਤੁਹਾਡੇ ਪੈਸਿਆਂ ਤੇ ਵਿਕਣ ਵਾਲੇ ਨਹੀਂ, ਇਹ ਤਾਂ ਅੜਨ ਵਾਲੇ ਆ। ਤੇ ਹੈਲੀਕਾਪਟਰਾਂ ਦੇ ਗੜੀਰੇ ਅਕਾਲੀ ਦਲ ਵਾਲੇ ਬਣਾਈ ਫਿਰਦੇ ਸੀ, ਹੈਲੀਕਾਪਟਰਾਂ ਦੇ ਗੜੀਰੇ ਕਾਂਗਰਸ ਵਾਲੇ ਬਣਾਈ ਫਿਰਦੇ ਸੀ। ਤੇ ਉਸ ਵੇਲੇ ਜਦੋਂ ਤੁਸੀਂ ਸਵਾਲ ਚੁੱਕਦੇ ਸੀ, ਤੁਹਾਡੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ, ਫਿਰ ਇਸ ਹਿਸਾਬ ਨਾਲ ਤਾਂ ਤੁਹਾਡੇ ਤੇ ਵੀ ਪਰਚੇ 20-25 ਬਣਦੇ ਆ, ਜਿਹੜੇ ਤੁਸੀਂ ਪਿਛਲੇ ਦਿਨਾਂ ਦੇ ਹੈਲੀਕਾਪਟਰਾਂ ਤੇ ਸਵਾਲ ਚੱਕਦੇ ਰਹੇ ਹੋ। ਪਰਚਾ ਜੇ ਪਾ ਹੀ ਦਿੱਤਾ ਤਾਂ ਫਿਰ ਹੁਣ ਭਾਈ ਉਡੀਕ ਕਿਹੜੀ ਚੀਜ਼ ਦੀ ਹੋ ਰਹੀ ਆ? ਫਿਰ ਗ੍ਰਿਫਤਾਰ ਕਰ ਲਓ ਉਹਨਾਂ ਨੂੰ, ਲੈ ਜਾਓ, ਗ੍ਰਿਫਤਾਰ ਕਰੋ, ਲੈ ਜਾਓ, ਪਤਾ ਲੱਗੇ। ਭਰਮ ਭੁਲੇਖੇ ਉਹ ਲੋਕ ਤੁਹਾਡੇ ਕਰਨਗੇ ਜਿਨ੍ਹਾਂ ਲੋਕਾਂ ਨੇ ਧੜਾ ਧੜ ਵੋਟਾਂ ਪਾ ਕੇ ਤੁਹਾਡੇ 92, 93, 94 ਜਿਤਾਏ ਸੀ। ਭਰਮ ਭੁਲੇਖੇ ਤੁਹਾਡੇ ਦੂਰ ਸੱਥਾਂ 'ਚ ਬੈਠੇ ਉਹ ਲੋਕ ਕਰਨਗੇ ਜਿਨ੍ਹਾਂ ਨੂੰ ਤੁਸੀਂ ਇਹ ਕਹਿ ਕੇ ਆਏ ਸੀ ਕਿ ਸਾਡੀ ਸਰਕਾਰ ਇਹਨਾਂ ਸੱਥਾਂ ਤੋਂ ਚੱਲਿਆ ਕਰੂ। ਪੱਤਰਕਾਰ ਨੇ ਤੁਹਾਡੇ ਤੋਂ ਸਵਾਲ ਪੁੱਛਿਆ, Manik Goyal ਨੇ ਤੁਹਾਡੇ ਤੋਂ ਸਵਾਲ ਪੁੱਛਿਆ, ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਤੀ ਤੇ ਜਵਾਬ ਦੇਤਾ, ਤੇ ਫਿਰ ਪਰਚਾ ਕਿਸ ਗੱਲ ਦਾ? ਕੀ ਉਹਨਾਂ ਨੇ ਕੋਈ ਅਫਵਾਹ ਫੈਲਾਈ ਆ? ਸਵਾਲ ਪੁੱਛਣੇ ਅਫਵਾਹ ਹੋ ਗਈ? ਯਾਰ ਲੱਖ ਦੀ ਲਾਹਨਤ ਤੁਹਾਡੇ ਤੇ ਐਸੀ। 70-75 ਸਾਲਾਂ ਦੇ ਵਿੱਚ ਇਹ ਨਹੀਂ ਹੋਇਆ ਸੀ ਕਿ ਧੜਾ ਧੜ ਧੜਾ ਧੜ ਵਧੀਕੀਆਂ ਜਿਹੜੀਆਂ ਉਹ ਪੱਤਰਕਾਰਾਂ ਦੇ ਨਾਲ ਕੀਤੀਆਂ ਗਈਆਂ, ਧੜਾ ਧੜ ਚੈਨਲ ਪੱਤਰਕਾਰਾਂ ਦੇ ਬੰਦ ਕੀਤੇ ਗਏ, ਧੜਾ ਧੜ ਪੱਤਰਕਾਰਾਂ ਦੀ ਸੰਘੀ ਕੁੱਟਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਉਹ ਕਰਤਾ, ਕੋਈ ਗੱਲ ਨਹੀਂ ਭਾਈ, ਸਾਲ ਰਹਿ ਗਿਆ। ਇਹ ਪੱਤਰਕਾਰ ਇੰਨੀ ਮਾੜੇ ਆ, ਪੱਤਰਕਾਰ ਤੁਹਾਨੂੰ ਇੰਨੀ ਭੈੜੇ ਲੱਗਦੇ ਆ। ਹੁਣ 4 ਤਰੀਕ ਨੂੰ ਧਰਨਾ ਲੱਗਣਾ ਹੈ ਚੰਡੀਗੜ੍ਹ ਦੇ ਵਿੱਚ, 4 ਤਰੀਕ ਨੂੰ ਤੁਹਾਨੂੰ ਸੁਖਾਲਾ ਆ, ਹਰ ਥਾਂ ਤੇ ਕਿਸੇ ਨੂੰ ਲੱਭਣ ਦੀ ਜ਼ਰੂਰਤ ਨਹੀਂ ਪੈਣੀ। 4 ਤਰੀਕ ਤੇ ਸਾਰੇ ਤੁਹਾਨੂੰ ਉੱਥੇ ਇਕੱਠੇ ਮਿਲ ਜਾਣਗੇ। ਆਪਦੀ ਪੁਲਿਸ ਲੈ ਆਓ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਮਾਨ ਸਰਕਾਰ ਦੇ ਇਸ ਰਵੱਈਏ ਦੇ ਬਾਰੇ, ਜੋ ਇਸਨੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕੀਤੇ ਨੇ, ਆਰਟੀਆਈ ਐਕਟਿਵਿਸਟ ਦੇ ਉੱਤੇ ਪਰਚੇ ਦਰਜ ਕੀਤੇ ਨੇ, ਜੋ ਕਿ ਸੱਚ ਬੋਲ ਰਹੇ ਸਨ। ਉਸੇ ਤੇ ਹੀ ਅੱਜ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਮਾਨ ਸਰਕਾਰ ਦਾ ਇਹ ਰਵੱਈਆ ਸਾਹਮਣੇ ਆਇਆ, ਜੋ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ, ਜੋ ਹਾਲਾਂਕਿ ਉਹ ਸੱਚ ਬੋਲ ਰਹੇ ਸੀ, ਕਿਵੇਂ ਦੇਖਦੇ ਹੋ?
ਇਹ ਹੈ, ਮੈਨੂੰ ਲੱਗਦਾ ਕਿ ਯਾਰ ਸਰਕਾਰ ਬਦਮਾਸ਼ ਹੋ ਗਈ ਹੈ। ਹੁਣ ਬਦਮਾਸ਼ ਕਿਉਂ? ਕਿਉਂਕਿ ਇਹ ਪਹਿਲੀ ਵਾਰੀ ਨਹੀਂ ਜਦੋਂ ਪੱਤਰਕਾਰਾਂ ਦੇ ਨਾਲ ਵਧੀਕੀ ਹੋਈ ਆ, ਪੱਤਰਕਾਰਾਂ ਤੇ ਜਿਹੜਾ ਹੈਗਾ ਤੁਗਲਕੀ ਫਰਮਾਨ ਜਾਰੀ ਕੀਤਾ ਗਿਆ, ਪੱਤਰਕਾਰਾਂ ਦੀ ਪੱਤਰਕਾਰਤਾ ਦੀ ਸੰਘੀ ਕੁੱਟਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਮੈਂ ਬਦਮਾਸ਼ ਕਿਉਂ ਕਹਿਣਾ? ਜਿਹੜਾ ਬਦਮਾਸ਼ ਬੰਦਾ ਹੁੰਦਾ, ਗੁੰਡਾ ਬੰਦਾ ਹੁੰਦਾ, ਉਹ ਸੁਧਰਦਾ ਨਹੀਂ। ਉਹਨੂੰ ਪਤਾ ਹੁੰਦਾ ਕਿ ਇੱਥੇ ਜਿਹੜੀ ਮੈਂ ਕੋਈ ਗਲਤੀ ਕਰਨੀ ਆ, ਮੈਨੂੰ ਇਸ ਦੀ ਸਜ਼ਾ ਕਾਨੂੰਨ ਦੇ ਵਿੱਚ ਜਿਹੜੀ ਹੈਗੀ ਉਹ ਮਿਲਣੀ ਮਿਲਣੀ ਆ। ਉਹਨੂੰ ਪਤਾ ਹੁੰਦਾ, ਪਤਾ ਹੋਣ ਦੇ ਬਾਵਜੂਦ ਵੀ ਆਪਦੀਆਂ ਬਦਮਾਸ਼ੀਆਂ ਕਰਦਾ, ਉਹ ਆਪਦੀ ਗੁੰਡਾਗਰਦੀ ਪਤਾ ਹੋਣ ਦੇ ਬਾਵਜੂਦ ਵੀ ਕਰਦਾ। ਉਹਨੂੰ ਕੀ ਆ, ਉਹਨੂੰ ਹੁੰਦਾ ਕਿ ਕੀ ਗੱਲ ਆ, ਵੱਧ ਤੋਂ ਕਿੱਡੀ ਗੱਲ ਆ, ਵੱਧ ਤੋਂ ਵੱਧ ਜੇਲ੍ਹ ਚਲੇ ਜਾਵਾਂਗੇ। ਉਹ ਬਦਮਾਸ਼ ਨੂੰ ਪਤਾ ਹੁੰਦਾ। ਤਾਂ ਕਰਕੇ ਮੈਂ ਕਹਿ ਰਿਹਾ ਕਿ ਉਸ ਸੰਦਰਭ ਦੇ ਵਿੱਚ ਕਿ ਸਰਕਾਰ ਹੁਣ ਬਦਮਾਸ਼ ਬਣ ਗਈ ਆ, ਗੁੰਡਾਗਰਦੀ ਕਰ ਰਹੀ ਆ, ਧੱਕੇਸ਼ਾਹੀ ਕਰ ਰਹੀ ਆ।
ਇਹ ਪਹਿਲੀ ਵਾਰ ਨਹੀਂ ਜਿਹੜਾ ਆਹ ਕੁਝ ਹੋਇਆ। ਇਸ ਤੋਂ ਪਹਿਲਾਂ ਕਿ ਇਹਨਾਂ ਦੀ ਸੱਤਾ ਦੇ ਵਿੱਚ, ਇਹਨਾਂ ਦੀ ਸਰਕਾਰ ਦੇ ਵਿੱਚ ਪੱਤਰਕਾਰ ਦੇ ਨਾਲ ਕੁੱਟਮਾਰ ਵੀ ਹੁੰਦੀ ਹੈ, ਰਣਜੀਤ ਦੇ ਨਾਲ। ਇਸ ਤੋਂ ਪਹਿਲਾਂ ਪੱਤਰਕਾਰਾਂ ਦੇ ਆਜ਼ਾਦ ਮੀਡੀਆ ਦੇ ਚੈਨਲ ਤੱਕ ਜਿਹੜੇ ਆ ਬੰਦ ਕੀਤੇ ਜਾਂਦੇ ਆ, ਮੋਨੀਟਾਈਜੇਸ਼ਨਾਂ ਤੱਕ ਉਹਨਾਂ ਦੀਆਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਂਦੀਆਂ ਨੇ, ਪਰਚੇ ਇਸ ਤੋਂ ਪਹਿਲਾਂ ਵੀ ਪੱਤਰਕਾਰਾਂ ਦੇ ਉੱਪਰ ਪਾਏ ਜਾਂਦੇ ਨੇ। ਇਹਨਾਂ ਦੀ ਅੱਖ ਦੇ ਵਿੱਚ ਉਹੀ ਕਿਉਂ ਰੜਕਦੇ ਨੇ ਜਿਹੜੇ ਆਜ਼ਾਦ ਨੇ? ਇਹਨਾਂ ਦੀ ਅੱਖ ਦੇ ਵਿੱਚ ਉਹੀ ਕਿਉਂ ਰੜਕਦੇ ਨੇ ਜਿਹੜੇ ਵਿਕੇ ਨਹੀਂ, ਝੁਕੇ ਨਹੀਂ, ਅੜੇ ਖੜੇ ਆ, ਡਟੇ ਖੜੇ ਆ? ਤੇ ਮੈਂ ਪੁੱਛਣਾ ਚਾਹੁੰਦਾ ਕਿ 4 ਸਾਲ ਹੋ ਗਏ ਤੁਹਾਨੂੰ, 4 ਸਾਲ ਹੋ ਗਏ, 4 ਸਾਲਾਂ ਦੇ ਵਿੱਚ ਜਿਹੜੇ ਤੁਹਾਡੇ ਅੱਗੇ ਝੁਕੇ ਨਹੀਂ, 4 ਸਾਲਾਂ 'ਚ ਜਿਹੜੇ ਤੁਹਾਡੇ ਤੋਂ ਖਰੀਦੇ ਨਹੀਂ ਗਏ, ਤੁਹਾਨੂੰ ਕੀ ਲੱਗਦਾ ਵੀ ਆ ਤੁਹਾਡੇ ਪਰਚੀਆਂ ਦੇ ਨਾਲ ਉਹ ਦਬ ਜਾਣਗੇ? ਤੁਹਾਨੂੰ ਕੀ ਲੱਗਦਾ ਤੁਹਾਡੀਆਂ ਇਸ ਧਮਕੀਆਂ ਦੇ ਨਾਲ ਉਹ ਜਿਹੜੇ ਹੈਗੇ ਬੈਠ ਜਾਣਗੇ, ਉਹ ਆਵਾਜ਼ਾਂ ਜਿਹੜੀਆਂ ਬੰਦ ਕਰ ਲੈਣਗੇ? ਭਰਮ ਤੇ ਭੁਲੇਖੇ ਆ, ਤੇ ਜਿੰਨੇ ਭਰਮ ਭੁਲੇਖੇ ਪਾਲਨੇ ਆ ਪਾਲ ਲਓ ਭਾਈ। ਭਰਮ ਭੁਲੇਖੇ ਇਹ ਤਾਂ ਫਿਰ ਦੂਰ ਵੀ ਹੋ ਜਾਂਦੇ ਹੁੰਦੇ ਆ। ਦੂਰ ਭਰਮ ਭੁਲੇਖੇ ਉਹ ਲੋਕ ਤੁਹਾਡੇ ਕਰਨਗੇ ਜਿਨ੍ਹਾਂ ਲੋਕਾਂ ਨੇ ਧੜਾ ਧੜ ਵੋਟਾਂ ਪਾ ਕੇ ਤੁਹਾਡੇ 92, 93, 94 ਜਿਤਾਏ ਸੀ। ਭਰਮ ਭੁਲੇਖੇ ਤੁਹਾਡੇ ਦੂਰ ਸੱਥਾਂ 'ਚ ਬੈਠੇ ਉਹ ਲੋਕ ਕਰਨਗੇ ਜਿਨ੍ਹਾਂ ਨੂੰ ਤੁਸੀਂ ਇਹ ਕਹਿ ਕੇ ਆਏ ਸੀ ਕਿ ਸਾਡੀ ਸਰਕਾਰ ਇਹਨਾਂ ਸੱਥਾਂ ਤੋਂ ਚੱਲਿਆ ਕਰੂ, ਤੇ ਅੱਜ ਉਹ ਸੱਥਾਂ ਉਡੀਕਦੀਆਂ ਨੇ ਤੁਹਾਡੇ ਵਿਧਾਇਕਾਂ ਨੂੰ, ਅੱਜ ਉਹ ਸੱਥਾਂ ਉਡੀਕਦੀਆਂ ਨੇ ਮੁੱਖ ਮੰਤਰੀ ਸਾਹਿਬ ਤੁਹਾਨੂੰ, ਅੱਜ ਉਹ ਸੱਥਾਂ ਉਡੀਕਦੀਆਂ ਨੇ ਤੁਹਾਡੇ ਮੰਤਰੀਆਂ ਨੂੰ ਕਿ ਆਉਣ, ਆ ਕੇ ਚਲਾਉਣ ਇੱਥੋਂ ਸਰਕਾਰਾਂ, ਆਉਣ ਆ ਕੇ ਸਾਡੀ ਗੱਲ ਸੁਣਨ। ਪਰ ਤੁਹਾਨੂੰ ਜੇਕਰ ਪੱਤਰਕਾਰਾਂ ਤੇ ਪਰਚੇ ਕਰਨ ਤੋਂ, ਤੁਹਾਡੇ ਜਿਹੜੇ ਲੋਕਾਂ ਨੂੰ ਸ਼ੀਸ਼ਾ ਦਿਖਾਉਂਦੇ ਨੇ, ਜੇ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੇ ਨੇ, ਲੋਕਾਂ ਨੂੰ ਸੱਚ ਦਿਖਾਉਂਦੇ ਨੇ, ਉਹਨਾਂ ਦੇ ਨਾਲ ਭਿੜਨ ਤੋਂ, ਉਹਨਾਂ ਦੇ ਨਾਲ ਲੜਨ ਤੋਂ ਜੇਕਰ ਤੁਹਾਨੂੰ ਵਿਹਲ ਮਿਲੇ ਫੇਰ ਹੀ ਤੁਸੀਂ ਕਿਤੇ ਜਾ ਕੇ ਕੋਈ ਕੰਮ ਦੀ ਗੱਲ ਕਰਨੀ ਆ। ਹੁਣ ਕੀਤਾ ਕੀ ਹੈ? Manik Goyal ਹੋਰਾਂ ਦੀ ਗੱਲ ਕਰਾਂ, ਆਰਟੀਆਈ ਐਕਟਿਵਿਸਟ ਨੇ। Manik Goyal ਹੋਰਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਕਿ ਜਿਸ ਵੇਲੇ ਮੁੱਖ ਮੰਤਰੀ ਸਾਹਿਬ ਜਾਪਾਨ ਦੌਰੇ ਤੇ ਸੀ, ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਤਾਂ ਜਾਪਾਨ ਦੌਰੇ ਤੇ ਨੇ, ਉਸ ਤੋਂ ਪਿੱਛੇ ਜਿਹੜਾ ਹੈਲੀਕਾਪਟਰ ਆ ਉਹ ਕੌਣ ਦਵੱਲੀ ਫਿਰਦਾ, ਕੌਣ ਭਜਾਈ ਫਿਰਦਾ, ਇੱਕ ਸਵਾਲ ਕੀਤਾ ਗਿਆ ਸੀ। ਆਰਟੀਆਈ ਐਕਟਿਵਿਸਟ ਨੇ Manik Goyal ਤੇ ਲੰਬੇ ਸਮੇਂ ਤੋਂ ਉਹਨਾਂ ਦੀਆਂ ਆਰਟੀਆਈ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਇਸ ਸਰਕਾਰ ਦੇ ਵਿੱਚ। ਜਦੋਂ ਸਰਕਾਰ ਆਈ ਸੀ ਉਦੋਂ ਆਰਟੀਆਈ ਪਾਈਆਂ ਜਾਂਦੀਆਂ ਸੀ, ਉਦੋਂ ਜਵਾਬ ਦਿੰਦੇ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਸਾਡੀਆਂ ਜਦੋਂ ਆਰਟੀਆਈ ਦੇ ਵਿੱਚ ਅਸੀਂ ਜਵਾਬ ਦਿੰਦੇ ਹਾਂ, ਆਰਟੀਆਈ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੁੰਦੇ ਆ, ਤਾਂ ਅਸੀਂ ਤਾਂ ਲੋਕਾਂ ਮੂਹਰੇ ਨੰਗੇ ਹੋਈ ਜਾਂਦੇ ਆ। ਫਿਰ ਉਹਨਾਂ ਨੇ ਕੀ ਕਰਿਆ? ਉਹ ਕਹਿੰਦੇ ਨੇ ਕਿ ਆਰਟੀਆਈ ਦਾ ਜਵਾਬ ਦੇਣਾ ਹੀ ਬੰਦ ਕਰ ਦਿਓ, ਤੇ ਆਰਟੀਆਈ ਦਾ ਜਵਾਬ ਦੇਣਾ ਬੰਦ ਕਰਤਾ। ਤੇ Manik Goyal ਨੇ ਉਹ ਸਵਾਲ ਕੀਤਾ ਸੀ ਕਿ ਭਾਈ 4 ਸਾਲ ਹੋ ਗਏ ਤੁਸੀਂ ਸਾਡੀਆਂ ਆਰਟੀਆਈ ਦਾ ਜਵਾਬ ਤੱਕ ਨਹੀਂ ਦਿੰਦੇ, ਜਿਹੜਾ ਕਿ ਕਾਨੂੰਨੀ ਤੌਰ ਤੇ ਤੁਹਾਨੂੰ ਦੇਣਾ ਬਣਦਾ ਹੈ। ਉਹ ਸਵਾਲ Manik Goyal ਹੋਰਾਂ ਨੇ ਉਠਾਏ। ਉਸ ਤੋਂ ਬਾਅਦ Mintu ਗੁਰੂਸਰੀਆ, ਮਨਿੰਦਰ, ਇੱਕ ਬਾਈ ਗੋਨਿਆਣਾ ਤੋਂ ਪੱਤਰਕਾਰ ਮੱਕੜ ਬਾਈ ਹੋਰੀ ਨੇ ਉਹ, ਤੇ ਹੋਰ ਕਈ ਪੇਜਾਂ ਵਾਲੇ ਨੇ ਜਾਂ ਉਹ ਪੱਤਰਕਾਰ ਭਰਾ ਨੇ, ਉਹਨਾਂ ਬਾਰੇ ਨਹੀਂ ਜਾਣਦੇ ਉਹ 6 ਜਾਣੇ ਜਿਹੜੇ ਦੂਜੇ ਕੌਣ ਨੇ। ਉਹਨਾਂ ਨੇ ਆਪਣੇ ਪੇਜਾਂ ਦੇ ਉੱਪਰ ਕਿਸੇ ਨੇ ਉਹ ਪੋਸਟ ਸ਼ੇਅਰ ਕੀਤੀ, ਕਿਸੇ ਨੇ ਉਹ ਪੋਸਟ ਕਾਪੀ ਪੇਸਟ ਕੀਤੀ, ਸਾਂਝੀ ਕੀਤੀ, ਤੇ ਕਿਸੇ ਨੇ Manik Goyal ਦੀ ਜਿਹੜੀ ਹੈਗੀ ਆ ਉਹ ਇੰਟਰਵਿਊ ਕਰਕੇ ਉਹਨੂੰ ਜਿਹੜਾ ਹੈਗਾ ਨਸ਼ਰ ਕੀਤਾ।
ਉਹਨਾਂ ਲੋਕਾਂ ਦੇ ਉੱਪਰ ਪਰਚਾ ਇਹਨਾਂ ਨੇ ਦਰਜ ਕਰਤਾ ਕਿ ਭਾਈ ਤੁਸੀਂ ਨਹੀਂ ਨਹੀਂ ਗਲਤ ਚੀਜ਼ਾਂ ਜਿਹੜੀਆਂ ਨੇ ਫੈਲਾ ਰਹੇ ਹੋ, ਗਲਤ ਗਲਤ ਅਫਵਾਹ ਫੈਲਾ ਰਹੇ ਹੋ। ਜਦੋਂ ਕਿ ਬਲਤੇਜ ਪੰਨੂ ਹੋਰੀਂ ਅਗਲੇ ਦਿਨ ਖੁਦ ਆ ਕੇ ਪ੍ਰੈਸ ਕਾਨਫਰੰਸਾਂ ਉਹ ਉਹਨਾਂ ਦਿਨਾਂ ਦੇ ਵਿੱਚ ਉਹ ਆ ਕੇ ਕਰਦੇ ਨੇ, ਉਹਦੇ ਵਿੱਚ ਖੁਦ ਉਹ ਕਹਿੰਦੇ ਨੇ ਕਿ ਭਾਈ ਹਾਂ ਠੀਕ ਆ, ਉਹਨਾਂ ਦਿਨਾਂ ਦੇ ਵਿੱਚ ਹੈਲੀਕਾਪਟਰ ਜਿਹੜਾ ਹੈਗਾ ਉੱਡਿਆ ਸੀ, ਹੋਇਆ,
ਉਹ ਤਾਂ ਕਹਿ ਰਹੇ ਕਿ ਅੰਮ੍ਰਿਤਸਰ ਗਿਆ ਸੀ, ਰਾਜਪਾਲ ਦੇ ਲਈ ਵਰਤਿਆ ਗਿਆ ਸੀ।
ਮਤਲਬ ਰਾਜਪਾਲ ਦੇ ਲਈ ਵਰਤਿਆ ਗਿਆ। ਤਾਂ ਫਿਰ ਸਵਾਲ ਹੀ ਤਾਂ ਪੁੱਛਿਆ ਸੀ ਨਾ ਯਾਰ ਤੁਸੀਂ। ਇੱਕ ਪੱਤਰਕਾਰ ਨੇ ਤੁਹਾਡੇ ਤੋਂ ਸਵਾਲ ਪੁੱਛਿਆ, Manik Goyal ਨੇ ਤੁਹਾਡੇ ਤੋਂ ਸਵਾਲ ਪੁੱਛਿਆ, ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਤੀ ਤੇ ਜਵਾਬ ਦੇਤਾ, ਤੇ ਫਿਰ ਪਰਚਾ ਕਿਸ ਗੱਲ ਦਾ? ਪਰਚਾ ਕਿਹੜੀ ਗੱਲ ਦਾ? ਕੀ ਉਹਨਾਂ ਨੇ ਕੋਈ ਅਫਵਾਹ ਫੈਲਾਈ ਆ? ਸਵਾਲ ਪੁੱਛਣੇ ਅਫਵਾਹ ਹੋ ਗਈ, ਸਵਾਲ ਪੁੱਛਣੇ ਝੂਠੀਆਂ ਖਬਰਾਂ ਹੋ ਗਈਆਂ। ਜੇ ਸਵਾਲ ਪੁੱਛਣੇ ਝੂਠੀਆਂ ਖਬਰਾਂ ਹੋ ਗਈਆਂ ਤਾਂ ਫਿਰ ਭਾਈ ਜਿਹੜੇ ਵੇਲੇ ਹੈਲੀਕਾਪਟਰਾਂ ਦੇ ਗੜੀਰੇ ਅਕਾਲੀ ਦਲ ਵਾਲੇ ਬਣਾਈ ਫਿਰਦੇ ਸੀ, ਹੈਲੀਕਾਪਟਰਾਂ ਦੇ ਗੜੀਰੇ ਕਾਂਗਰਸ ਵਾਲੇ ਬਣਾਈ ਫਿਰਦੇ ਸੀ, ਤੇ ਉਸ ਵੇਲੇ ਜਦੋਂ ਤੁਸੀਂ ਸਵਾਲ ਚੁੱਕਦੇ ਸੀ, ਤੁਹਾਡੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ, ਫਿਰ ਇਸ ਹਿਸਾਬ ਨਾਲ ਤਾਂ ਤੁਹਾਡੇ ਤੇ ਵੀ ਪਰਚੇ 20-25 ਬਣਦੇ ਆ ਜਿਹੜੇ ਤੁਸੀਂ ਪਿਛਲੇ ਦਿਨਾਂ ਦੇ ਹੈਲੀਕਾਪਟਰਾਂ ਤੇ ਸਵਾਲ ਚੱਕਦੇ ਰਹੇ ਹੋ। ਕੀ ਗੱਲ ਭਾਈ,
ਉਹ ਤਾਂ ਕਹਿੰਦੇ ਦੁਰਵਰਤੋਂ ਹੀ ਉਦੋਂ ਹੁੰਦੀ ਸੀ, ਹੁਣ ਤਾਂ ਕੋਈ ਦੁਰਵਰਤੋਂ ਨਹੀਂ ਹੁੰਦੀ ਹੈਲੀਕਾਪਟਰ ਦੀ।
ਹੁਣ ਦੁਰਵਰਤੋਂ ਤਾਂ ਨਹੀਂ ਨਾ ਹੁੰਦੀ, ਕਿਉਂਕਿ ਜਦੋਂ ਬੰਦਾ ਸੱਤਾ ਦੇ ਵਿੱਚ ਆ ਜਾਂਦਾ ਉਦੋਂ ਨੂੰ ਸਭ ਕੁਝ ਚੰਗਾ ਦਿਸਣ ਲੱਗ ਜਾਂਦਾ। ਹੁਣ ਇਹਨਾਂ ਉਦੋਂ ਚਸ਼ਮਾ ਨਹੀਂ ਨਾ ਲੱਗਿਆ ਸੀ, ਹੁਣ ਸੱਤਾ ਦਾ ਚਸ਼ਮਾ ਲੱਗਿਆ ਹੋਇਆ, ਸਭ ਕੁਝ ਹਰਾ ਹਰਾ ਦੀਂਦਾ, ਸਭ ਕੁਝ ਖੁਸ਼ਹਾਲ ਖੁਸ਼ਹਾਲ ਜਿਹੜਾ ਹੈਗਾ ਇਹਨਾਂ ਨੂੰ ਦੀਂਦਾ। ਤਾਂ ਹੁਣ ਫਿਰ ਇਹ ਚਸ਼ਮਾ ਨਾ, ਕੋਈ ਗੱਲ ਨਹੀਂ ਭਾਈ, ਸਾਲ ਰਹਿ ਗਿਆ, ਲੋਕ ਇਹ ਚਸ਼ਮਾ ਵੀ ਲਾਹ ਦੇਣਗੇ ਤੇ ਲੋਕ ਇਸ ਗੱਦੀ ਤੋਂ ਵੀ ਲਾਹ ਦੇਣਗੇ। ਫੇਰ ਤੁਹਾਨੂੰ ਜਾ ਕੇ ਪਤਾ ਲੱਗਣਾ ਕਿ 5 ਸਾਲਾਂ ਦੇ ਵਿੱਚ ਜਿਵੇਂ ਕਹਿੰਦੇ ਸੀ ਨਾ ਕਾਂਗਰਸੀਆਂ ਨੇ ਆਹ ਵਧੀਕੀਆਂ ਕੀਤੀਆਂ, ਅਕਾਲੀਆਂ ਨੇ ਆਹ ਵਧੀਕੀਆਂ ਕੀਤੀਆਂ, ਭਾਈ ਜਿਹੜੀਆਂ ਤੁਸੀਂ ਵਧੀਕੀਆਂ ਕੀਤੀਆਂ ਸਾਰਿਆਂ ਦਾ ਰਿਕਾਰਡ ਤੋੜ ਗਏ। ਤੁਸੀਂ ਕਹਿੰਦੇ ਸੀ ਨਾ ਕਿ ਪਿਛਲੇ 70-75 ਸਾਲਾਂ ਦੇ ਵਿੱਚ ਜੋ ਨਹੀਂ ਹੋਇਆ ਸਾਡੀ ਸਰਕਾਰ ਉਹ ਕਰੂ, ਤੁਸੀਂ ਕਰਤਾ, ਤੁਸੀਂ ਆਪਦੇ ਬੋਲ ਪਗਾ ਤੇ। 70-75 ਸਾਲਾਂ ਦੇ ਵਿੱਚ ਇਹ ਨਹੀਂ ਹੋਇਆ ਸੀ ਕਿ ਧੜਾ ਧੜ ਧੜਾ ਧੜ ਵਧੀਕੀਆਂ ਜਿਹੜੀਆਂ ਉਹ ਪੱਤਰਕਾਰਾਂ ਦੇ ਨਾਲ ਕੀਤੀਆਂ ਗਈਆਂ, ਧੜਾ ਧੜ ਚੈਨਲ ਪੱਤਰਕਾਰਾਂ ਦੇ ਬੰਦ ਕੀਤੇ ਗਏ, ਧੜਾ ਧੜ ਪੱਤਰਕਾਰਾਂ ਦੀ ਸੰਘੀ ਕੁੱਟਣ ਦੀ ਕੋਸ਼ਿਸ਼ ਕੀਤੀ ਗਈ, ਤੁਸੀਂ ਉਹ ਕਰਤਾ। ਤੁਸੀਂ ਦੇਖਿਆ ਕਿ ਪੱਤਰਕਾਰਾਂ ਦੇ ਵੱਲੋਂ ਧਰਨੇ ਲਾਏ ਜਾਂਦੇ ਨੇ, ਜਿਹੜੇ ਖੁਦ ਧਰਨੇ ਕਵਰ ਕਰਦੇ ਨੇ ਉਹਨਾਂ ਦੇ ਵੱਲੋਂ ਧਰਨੇ ਲਾਏ ਗਏ, ਮੈਂ ਕਹਿੰਦਾ ਗਿਣਤੀ ਨਹੀਂ ਕੀਤੀ ਜਾ ਸਕਦੀ। ਕੋਈ ਵੀ ਸਾਲ, ਇੱਕ ਵੀ ਸਾਲ ਮੈਨੂੰ ਦੱਸ ਦਿਓ ਕਿ ਪੱਤਰਕਾਰਾਂ ਦੇ ਧਰਨਿਆਂ ਤੋਂ ਬਿਨਾਂ ਗਿਆ ਹੋਵੇ ਇਹਨਾਂ ਦੀ ਸਰਕਾਰ 'ਚ, ਇੱਕ ਵੀ ਸਾਲ। ਹਰ ਵਾਰੀ ਧਰਨੇ ਜਿਹੜੇ ਹੈਗੇ ਆ ਉਹ ਲੱਗਦੇ ਨੇ, ਇਹਨਾਂ ਦੀ ਸਰਕਾਰ ਦੇ ਵਿਰੁੱਧ ਲੱਗਦੇ ਨੇ, ਇਹਨਾਂ ਦੀ ਸਰਕਾਰ ਮੁਰਦਾਬਾਦ ਉਹਦੇ ਵਿੱਚ ਹੁੰਦੀ ਆ, ਮੁੱਖ ਮੰਤਰੀ ਮੁਰਦਾਬਾਦ, ਵਿਧਾਇਕ ਮੁਰਦਾਬਾਦ, ਮੰਤਰੀ ਮੁਰਦਾਬਾਦ, ਉੱਥੇ ਧਰਨਿਆਂ ਦੇ ਵਿੱਚ ਜਿਹੜੇ ਹੈਗੇ ਬੋਲਦੇ ਨੇ। ਮਤਲਬ ਸਵਾਲਾਂ ਤੋਂ ਡਰ ਲੱਗਣ ਲੱਗ ਗਿਆ, ਸਵਾਲਾਂ ਤੋਂ ਸਵਾਲ ਇੰਨੇ ਮਾੜੇ ਹੋ, ਹੁਣ ਤੁਹਾਨੂੰ ਸਵਾਲਾਂ ਤੋਂ ਡਰ ਲੱਗਣ ਲੱਗ ਗਿਆ।
ਲੋਕ ਤਾਂ ਇਹ ਕਹਿੰਦੇ ਨੇ।
ਮੁੱਖ ਮੰਤਰੀ ਸਾਹਿਬ ਤੁਸੀਂ ਉਹੀ ਨਹੀਂ ਜਿਹੜੇ ਕਹਿੰਦੇ ਹੁੰਦੇ ਸੀ ਕਿ ਲੀਡਰ ਨੇ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਲੀਡਰਾਂ ਨੂੰ ਤੁਸੀਂ ਬਣਾਇਆ। ਮੁੱਖ ਮੰਤਰੀ ਸਾਹਿਬ ਤੁਸੀਂ ਉਹੀ ਨਹੀਂ, ਤੁਸੀਂ ਕਿਹਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਪੁੱਛਣ ਲਾਇਆ, ਲੋਕ ਜੇ ਲੀਡਰਾਂ ਨੂੰ ਘੇਰਦੇ ਨੇ, ਲੀਡਰਾਂ ਨੂੰ ਸਵਾਲ ਪੁੱਛਦੇ ਤਾਂ ਅਸੀਂ ਪੁੱਛਣ ਲਾਇਆ। ਤਾਂ ਫਿਰ ਕੀ ਗੱਲ ਭਾਈ, ਕੀ ਉਹ ਸਵਾਲ, ਇਹ ਤੁਸੀਂ ਇਹ ਗੱਲ ਕਹੀ ਸੀ ਕਿ ਸਵਾਲ ਪੁੱਛੋ ਪਰ ਸਾਨੂੰ ਨਾ ਪੁੱਛੋ, ਸਵਾਲ ਪੁੱਛੋ ਅਕਾਲੀਆਂ ਨੂੰ, ਸਵਾਲ ਪੁੱਛੋ ਕਾਂਗਰਸੀਆਂ ਨੂੰ, ਸਵਾਲ ਪੁੱਛੋ ਭਾਜਪਾ ਨੂੰ, ਪਰ ਸਾਨੂੰ ਸਵਾਲ ਨਾ ਪੁੱਛੋ, ਕੀ ਇਹ ਗੱਲ ਕਹੀ ਸੀ? ਹੁਣ ਆਪਦੇ ਆਪ ਨੂੰ ਸਵਾਲ ਕੌੜੇ ਲੱਗਦੇ ਨੇ ਜਦੋਂ ਹੁਣ ਤੁਹਾਨੂੰ ਉਹੀ ਸਵਾਲ ਕੀਤੇ ਜਾਂਦੇ ਨੇ, ਤੁਸੀਂ ਕਹਿੰਦੇ ਤੇ ਲੋਕਾਂ ਨੂੰ ਭਾਈ ਅਸੀਂ ਸਵਾਲ ਪੁੱਛਣ ਲਾਇਆ, ਤੇ ਫਿਰ ਲੋਕ ਸਵਾਲ ਹੀ ਤਾਂ ਕਰ ਰਹੇ ਨੇ।
Manik Goyal ਹੋਰਾਂ ਨੇ ਕਿਹੜਾ ਬੰਬ ਸੁੱਟਤਾ ਤੁਹਾਡੇ ਤੇ ਭਾਈ? ਜਿਹੜੇ ਦੂਜਾ ਪੱਤਰਕਾਰ ਭਾਈਚਾਰਾ, ਉਹਨਾਂ ਨੇ ਕਿਹੜਾ ਤੁਹਾਡੇ ਤੇ ਬੰਬ ਸੁੱਟਤਾ? ਇੱਕ ਸਵਾਲ ਹੀ ਖੜਾ ਕੀਤਾ ਸੀ ਨਾ, ਉਹ ਸਵਾਲ ਦਾ ਜਵਾਬ ਦੇਣ ਦੀ ਬਜਾਏ ਤੁਹਾਡੇ ਵੱਲੋਂ ਪਰਚਾ ਦਰਜ ਕੀਤਾ ਗਿਆ। ਫਿਰ ਤੁਸੀਂ ਹੋਰ ਗੱਲ ਦੇਖੋ, ਪਰਚਾ 12 ਦਸੰਬਰ ਦਾ ਦਰਜ ਹੋਇਆ, ਵੱਡੀ ਗੱਲ ਆ। 12 ਦਸੰਬਰ ਦਾ ਪਰਚਾ ਦਰਜ ਹੋਇਆ ਹੋਵੇ ਤੇ ਸਾਹਮਣੇ ਨਵੇਂ ਸਾਲ ਵਾਲੇ ਦਿਨ ਆਉਂਦਾ ਆ। 12 ਦਸੰਬਰ ਦਾ ਗਿਫਟ ਦੇਣਾ ਹੋਵੇ, ਮਤਲਬ ਲੁਕਾਉਣ ਦੀ ਕੀ ਮਤਲਬ?
ਹੋ ਸਕਦਾ ਨਵੇਂ ਸਾਲ ਦਾ ਕੋਈ ਗਿਫਟ ਦੇਣਾ ਹੋਵੇ ਪੱਤਰਕਾਰਾਂ ਨੂੰ।
ਜੇ ਤੁਸੀਂ ਪਰਚਾ ਦਰਜ ਕਰ ਦਿੱਤਾ ਤਾਂ ਫਿਰ ਭਾਈ ਜੱਗ ਜ਼ਾਹਰ ਕਰੋ, ਨਸ਼ਰ ਕਰੋ। ਪਤਾ ਸੀ ਕਿ ਪਰਚਾ ਝੂਠਾ ਆ, ਪਤਾ ਸੀ ਕਿ ਪਰਚਾ ਗਲਤ ਆ, ਪਰਚਾ ਸਾਹਮਣੇ ਆਇਆ ਤਾਂ ਸਾਡੀ ਥੂ ਥੂ ਹੋਣੀ ਆ। ਤੇ ਅੱਜ ਤੁਸੀਂ ਦੇਖ ਲਓ ਫਿਰ ਥੂ ਥੂ ਤੁਹਾਡੀ ਹੋ ਰਹੀ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਨਸਾਫ ਪਸੰਦ ਆਵਾਜ਼ ਰਹਿ ਗਈ ਹੋਣੀ ਆ ਪੱਤਰਕਾਰਾਂ ਦੇ ਹੱਕ ਦੇ ਵਿੱਚ ਆਉਣ ਕੰਨੀਓ, ਇਹਨਾਂ ਦੇ ਹੱਕ ਦੇ ਵਿੱਚ ਆਉਣ ਕੰਨੀਓ ਤੇ ਉਹਨਾਂ ਦੀ ਵਿਰੋਧਤਾ ਦੇ ਲਈ। ਆਮ ਲੋਕਾਂ ਨੂੰ ਜੇ ਤੁਹਾਨੂੰ ਲੱਗਦਾ ਨਾ ਕਿ ਇਹ ਪੱਤਰਕਾਰ ਇੰਨੀ ਮਾੜੇ ਆ, ਪੱਤਰਕਾਰ ਤੁਹਾਨੂੰ ਇੰਨੀ ਭੈੜੇ ਲੱਗਦੇ ਆ, ਤਾਂ ਫਿਰ ਇੱਕ ਕੰਮ ਕਰੋ ਨਾ ਯਾਰ, ਇਹਨਾਂ ਪੱਤਰਕਾਰਾਂ ਦੇ ਜਦੋਂ ਇਕੱਠ ਹੁੰਦੇ ਨੇ, ਉਸ ਇਕੱਠ ਦੇ ਉੱਪਰ ਆਪਦੀ ਪੁਲਿਸ ਲਿਆ ਕੇ ਇਕੱਠਿਆਂ ਨੂੰ ਫੜੋ, ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿਓ, ਕੰਮ ਹੀ ਨਿਬੜ ਜੂ। ਇੱਕ ਸਾਲ ਜਿਹੜਾ ਤੁਹਾਡਾ ਰਹਿੰਦਾ ਗਾ, ਉਹ ਸਾਲ ਦੇ ਵਿੱਚ ਤੁਹਾਡੇ ਖਿਲਾਫ ਆਵਾਜ਼ ਤਾਂ ਉੱਠਣੀ ਨਹੀਂ। ਮਤਲਬ ਇਹਨਾਂ ਨੂੰ ਇਹੀ ਹੈ ਨਾ ਕਿ ਜਿਹੜੀ ਵੀ ਆਵਾਜ਼ ਉੱਠੇ ਮੀਡੀਆ ਦੇ ਵਿੱਚ, ਉਹ ਸਾਡੇ ਹੱਕ ਦੀ ਹੋਵੇ, ਸਾਡੇ ਪੱਖ ਦੀ ਹੋਵੇ। ਜਿਵੇਂ ਵਿਧਾਨ ਸਭਾ ਦੇ ਵਿੱਚ ਇਹ ਕਰਦੇ ਨੇ ਕਿ ਜਦੋਂ ਵਿਰੋਧੀ ਧਿਰ ਵਾਲੇ ਬੋਲਦੇ ਨੇ, ਕੋਈ ਉੱਥੇ ਬਹਿਸ ਹੁੰਦੀ ਆ, ਤਾਂ ਉਦੋਂ ਮਾਈਕ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਂਦੇ ਨੇ। ਲੋਕਾਂ ਨੂੰ ਸਿਰਫ ਮੁੱਖ ਮੰਤਰੀ ਸਾਹਿਬ ਬੋਲਦੇ ਦਿਖਦੇ ਨੇ, ਮੁੱਖ ਮੰਤਰੀ ਸਾਹਿਬ ਬੋਲਦੇ ਦਿਖਾਏ ਜਾਂਦੇ ਨੇ। ਬੰਦੇ ਨੂੰ ਹੁੰਦਾ ਕਿ ਹਾਂ ਯਾਰ, ਮਤਲਬ ਬੋਲਦਾ ਬਹੁਤ ਵਧੀਆ ਬੰਦਾ, ਸਾਰਿਆਂ ਨੂੰ ਚੁੱਪ ਕਰਵਾਉਂਦਾ। ਸਾਰਿਆਂ ਨੂੰ ਚੁੱਪ ਕੀ ਕਰਵਾਉਂਦਾ ਭਾਈ, ਅਗਲੇ ਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਤਾਂ ਇਹਨਾਂ ਨੂੰ ਇਹ ਕਿ ਜਿਹੜੀ ਵੀ ਆਵਾਜ਼ ਮੀਡੀਆ ਦੇ ਉੱਪਰ ਉੱਠੇ, ਸਾਡੇ ਹੱਕ ਦੀ ਹੋਵੇ, ਸਾਡੇ ਪੱਖ ਦੀ ਹੋਵੇ। ਦੂਜੀਆਂ ਫਿਰ ਜਿਵੇਂ ਮੈਂ ਕਿਹਾ ਕਿ ਫਿਰ ਦੂਜੀਆਂ ਆਵਾਜ਼ਾਂ ਨੂੰ ਬੰਦ ਕਰ ਦਿਓ ਭਾਈ। ਵਾਰੀ-ਵਾਰੀ ਸੰਘੀ ਘੁੱਟਣ ਦੇ ਨਾਲੋਂ ਇੱਕ ਵਾਰੀ ਇਕੱਠਾ ਕਰੋ ਸਾਰਿਆਂ ਨੂੰ। ਆ ਹੁਣ 4 ਤਰੀਕ ਨੂੰ ਧਰਨਾ ਲੱਗਣਾ ਹੈ ਚੰਡੀਗੜ੍ਹ ਦੇ ਵਿੱਚ, 4 ਤਰੀਕ ਨੂੰ ਤੁਹਾਨੂੰ ਸੁਖਾਲਾ ਆ, ਤੁਹਾਨੂੰ ਹਰ ਥਾਂ ਤੇ ਕਿਸੇ ਨੂੰ ਲੱਭਣ ਦੀ ਜ਼ਰੂਰਤ ਨਹੀਂ ਪੈਣੀ। 4 ਤਰੀਕ ਤੇ ਸਾਰੇ ਤੁਹਾਨੂੰ ਉੱਥੇ ਇਕੱਠੇ ਮਿਲ ਜਾਣਗੇ ਤੇ ਉੱਥੇ ਆਪਦੀ ਪੁਲਿਸ ਲਾਇਓ, ਸਾਰਿਆਂ ਨੂੰ ਫੜਿਓ, ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿਓ, ਫਿਰ ਸਾਲ ਕੱਢਿਓ ਨਾ, ਤੇ ਫਿਰ ਤੁਹਾਡੇ ਖਿਲਾਫ ਆਵਾਜ਼ ਇਹ ਤਾਂ ਫਿਰ ਉੱਠਣੀ ਨਹੀਂ। ਇੱਕੋ ਇੱਕ ਤੁਹਾਡੇ ਕੋਲੇ ਇਹੀ ਸਾਧਨ ਆ ਭਾਈ, ਆਵਾਜ਼ ਜੇਕਰ ਬੰਦ ਕਰਨੀ ਆ। ਜੇ ਤੁਹਾਨੂੰ ਲੱਗਦਾ ਵੀ ਪਰਚੇ ਪਾ ਕੇ, ਐਦਾਂ ਡਰਾ ਕੇ, ਆਵਾਜ਼ ਧਮਕੀਆਂ ਦੇ ਨਾਲ ਆਵਾਜ਼ਾਂ ਬੰਦ ਹੋਣਗੀਆਂ, ਤਾਂ ਜਨਾਬ ਫਿਰ ਭਰਮ ਭੁਲੇਖੇ ਆ, ਭਰਮ ਭੁਲੇਖੇ ਜਿੰਨੇ ਮਰਜ਼ੀ ਪਾ ਲਓ। ਇਹ ਜਿਵੇਂ ਉਹ ਨਹੀਂ, ਇਹ ਤੁਹਾਡੇ ਟੁੱਕੜਾਂ ਦੇ ਉੱਪਰ, ਇਹ ਤੁਹਾਡੇ ਪੈਸਿਆਂ ਤੇ ਵਿਕਣ ਵਾਲੇ ਨਹੀਂ, ਇਹ ਤੁਹਾਡੇ ਅੱਗੇ ਝੁਕਣ ਵਾਲੇ ਨਹੀਂ, ਇਹ ਤਾਂ ਅੜਨ ਵਾਲੇ ਆ। ਕਿਹਦੇ ਲਈ? ਲੋਕਾਂ ਦੇ ਲਈ, ਉਹੀ ਲੋਕ ਜਿਨ੍ਹਾਂ ਨੇ ਤੁਹਾਨੂੰ ਬਣਾਇਆ। ਇਹ ਤਾਂ ਹੱਕਾਂ ਦੇ ਲਈ ਲੜਨ ਵਾਲੇ ਆ ਤੇ ਉਵੇਂ ਲੜਨਗੇ। ਫਿਰ ਹੁਣ ਵੀ ਕਹਿ ਦਿੱਤਾ ਬਾਈ ਸਾਡੇ ਪੱਤਰਕਾਰ ਭਰਾਵਾਂ ਨੇ, Manik Goyal ਕਹਿਤਾ ਕਿ ਅਰੈਸਟ ਕਰ ਲਓ ਸਾਨੂੰ, ਪਰਚਾ ਜੇ ਪਾ ਹੀ ਦਿੱਤਾ ਤਾਂ ਫਿਰ ਹੁਣ ਭਾਈ ਉਡੀਕ ਕਿਹੜੀ ਚੀਜ਼ ਦੀ ਹੋ ਰਹੀ ਆ? ਫਿਰ ਗ੍ਰਿਫਤਾਰ ਕਰ ਲਓ ਉਹਨਾਂ ਨੂੰ, ਲੈ ਜਾਓ, ਗ੍ਰਿਫਤਾਰ ਕਰੋ, ਲੈ ਜਾਓ, ਪਤਾ ਲੱਗੇ ਕਿ ਕਿੱਡੇ ਤਾਨਾਸ਼ਾਹੀ ਤੇ ਸਰਕਾਰ ਜਿਹੜੀ ਹੈਗੀ ਆ ਉਹ ਉਤਰੀ ਹੋਈ ਹੈ। ਯਾਰ ਲੱਖ ਦੀ ਲਾਹਨਤ ਤੁਹਾਡੇ ਤੇ ਐਸੀ, ਤੁਹਾਡੀ ਸੱਤਾ ਤੁਹਾਡੇ ਤੇ, ਤੁਹਾਡੀ ਸੱਤਾ ਤੇ। ਜੇ ਐਸਾ ਕੁਝ ਐਸਾ ਕੁਛ ਜੇਕਰ ਇਹਨਾਂ ਦੇ ਕਿਸੇ ਮੰਤਰੀ ਐਮਐਲਏ ਦੇ ਨਾਲ ਹੋਇਆ ਹੁੰਦਾ ਨਾ, ਇਹਨਾਂ ਦੀ ਸਾਰੀ ਪੰਜਾਬ, ਜੇ ਦਿੱਲੀ ਵਾਲਿਆਂ ਨਾਲ ਜਿਵੇਂ ਹੋਇਆ ਸੀ ਨਾ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ, ਸਾਰੀ ਪੰਜਾਬ ਦੇ ਮੰਤਰੀ ਸ਼ੰਤਰੀ ਇਹਨਾਂ ਦੇ ਵਰਕਰ ਤੁਰ ਨਹੀਂ ਗਏ ਸੀ ਦਿੱਲੀ ਨੂੰ, ਜਾ ਕੇ ਉੱਥੇ ਨਹੀਂ ਸੜਕਾਂ ਜਾਮ ਕਰਤੀਆਂ ਸੀ, ਉੱਥੇ ਨਹੀਂ ਜਾ ਕੇ ਬੈਠ ਗਏ ਸੀ। ਮਤਲਬ ਜਦੋਂ ਤੁਹਾਡੇ ਤੇ ਪਰਚਾ ਹੁੰਦਾ ਆ ਭ੍ਰਿਸ਼ਟਾਚਾਰ ਦਾ, ਤੁਹਾਡੇ ਤੇ ਪਰਚੇ ਹੁੰਦੇ ਨੇ ਘੁਟਾਲਿਆਂ ਦੇ, ਉਹ ਤਾਂ ਝੂਠੇ ਨੇ, ਮਤਲਬ ਤੁਸੀਂ ਸੱਚੇ ਹੋ। ਤੇ ਜਦੋਂ ਕਿ ਤੁਸੀਂ ਝੂਠਾ ਪਰਚਾ ਹੱਕ ਦੀ ਆਵਾਜ਼ ਉਠਾਉਣ ਵਾਲਿਆਂ ਤੇ ਕਰਦੇ ਹੋ, ਜਦੋਂ ਤੁਸੀਂ ਝੂਠਾ ਪਰਚਾ ਜਿਹੜੇ ਤੁਹਾਡੇ ਜਿਹੜੇ ਝੂਠਾਂ ਦਾ ਪਰਦਾਫਾਸ਼ ਕਰਦੇ ਨੇ ਉਹਨਾਂ ਤੇ ਕਰਦੇ ਹੋ, ਉਦੋਂ ਤੁਸੀਂ ਸੱਚੇ ਹੋ ਭਾਈ। ਫਿਰ ਤੁਸੀਂ ਇਕੱਲੇ ਦੁੱਧ ਧੋਤੇ ਹੋਗੇ, ਇੱਥੇ ਹੋਰ ਤਾਂ ਕੋਈ ਹੈ ਨਹੀਂ, ਤੁਸੀਂ ਇਕੱਲੇ ਦੁੱਧ ਧੋਤੇ ਹੋ, ਇੱਥੇ ਸਾਰੇ ਜਿਹੜੇ ਹੈਗੇ ਨੇ ਉਹ ਮਾੜੇ ਨੇ, ਮਾੜੇ ਨੇ। ਤਾਂ ਭਾਈ ਕੋਈ ਗੱਲ ਨਹੀਂ, 4 ਸਾਲ ਹੋ ਗਏ, ਸਾਲ ਇੱਕ ਰਹਿ ਗਿਆ। ਜਿਹੜੇ 4 ਸਾਲਾਂ 'ਚ ਝੁਕੇ ਨਹੀਂ, 4 ਸਾਲਾਂ 'ਚ ਵਿਕੇ ਨਹੀਂ, 4 ਸਾਲਾਂ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਖਰੀਦ ਨਹੀਂ ਸਕੇ, 4 ਸਾਲਾਂ ਦੇ ਵਿੱਚ ਜਿਹਨਾਂ ਨੂੰ ਤੁਸੀਂ ਡਰਾ ਨਹੀਂ ਸਕੇ, 4 ਸਾਲਾਂ ਦੇ ਵਿੱਚ ਜਿਹੜੇ ਹੈਗੇ ਨੇ ਜਿਨ੍ਹਾਂ ਤੋਂ ਤੁਸੀਂ ਆਪਦੀ ਬੋਲੀ ਨਹੀਂ ਬੁਲਵਾ ਸਕੇ, ਤੋਤੇ ਵਾਂਗੂ ਨਹੀਂ ਬੁਲਵਾ ਸਕੇ, ਤਾਂ ਉਹ ਫਿਰ ਹੁਣ ਤੁਹਾਨੂੰ ਕੀ ਲੱਗਦਾ ਵੀ 1 ਸਾਲ ਦੇ ਵਿੱਚ ਜਿਹੜਾ ਹੈਗਾ ਉਹ ਕਿਵੇਂ ਬੋਲਣਗੇ? ਫਿਰ ਜਦੋਂ ਇਹ ਪਰਚਾ ਹੁੰਦਾ ਆ, ਜਦੋਂ ਵੀਡੀਓਜ਼ ਪੈਂਦੀਆਂ ਨੇ, ਤਾਂ ਇਹਨਾਂ ਨੇ ਆਪਦਾ ਜਿਹੜਾ ਹੈਗਾ ਉਹ ਟੁੱਕੜ ਬੋਚ IT cell ਵੀ ਲਾਇਆ ਹੋਇਆ ਆ। ਉਹ ਜਿਹੜਾ ਕਮੈਂਟ ਕਰਨ ਤੇ ਲੋਕ ਆਏ ਜੀ ਸਰਕਾਰ ਨੇ ਐਂ ਕਰਤਾ, ਸਰਕਾਰ ਨੇ ਜੀ ਕਰਤਾ, ਸਰਕਾਰ ਨੇ ਉਹ ਕਰਤਾ, ਸਰਕਾਰ ਨੇ ਐਂ ਕਰਤਾ। ਉਹ ਯਾਰ ਚੰਗੇ ਨੂੰ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਮਾਦਾ ਰੱਖੋ। ਜਿੱਥੇ ਸਰਕਾਰ ਸਹੀ ਆ ਉੱਥੇ ਸਰਕਾਰ ਸਹੀ ਆ, ਪਰ ਜਿੱਥੇ ਸਰਕਾਰ ਗਲਤ ਆ ਉੱਥੇ ਸਰਕਾਰ ਗਲਤ ਆ। ਕਿ ਭਾਈ ਸਾਲ ਤੁਹਾਡੇ ਕੋਲ ਇੱਕ ਰਹਿ ਗਿਆ, ਹਾਲੇ ਵੀ ਸੰਭਲ ਹੁੰਦਾ ਤਾਂ ਫਿਰ ਸੰਭਲ, ਹਜੇ ਵੀ ਜੇਕਰ ਸੰਭਲਿਆ ਜਾਂਦਾ ਤਾਂ ਸੰਭਲ ਜੋ ਨਹੀਂ। ਜਿਹੜੀਆਂ ਵਧੀਕੀਆਂ ਹੁਣ ਤੁਸੀਂ ਕਰਦੇ ਹੋ ਨਾ ਝੂਠਿਆਂ ਪਰਚਿਆਂ ਵਾਲੀਆਂ, ਕਿਉਂਕਿ ਤੁਸੀਂ ਕਹਿੰਦੇ ਸੀ ਨਾ ਕਿ ਪਰਚਿਆਂ ਦੀ ਰਾਜਨੀਤੀ ਅਸੀਂ ਨਹੀਂ ਕਰਦੇ, ਰਾਜਨੀਤੀ ਕਰਨ ਨਹੀਂ ਆਏ ਅਸੀਂ ਤਾਂ ਰਾਜਨੀਤੀ ਬਦਲਣ ਦੇ ਲਈ ਆਏ ਹਾਂ। ਪਰਚਿਆਂ ਦੀ ਰਾਜਨੀਤੀ ਅਕਾਲੀਆਂ ਕਾਂਗਰਸੀਆਂ ਨੇ ਕੀਤੀ, ਤੇ ਫਿਰ ਆਹ ਕੀ ਹੈ ਭਾਈ? ਇਹ ਵੀ
ਇਲਜ਼ਾਮ ਹੀ ਪਿਛਲੀਆਂ ਸਰਕਾਰਾਂ ਤੇ ਲੱਗਦੇ ਸੀ।
ਤਾਂ ਉਹੀ ਪਰਚਿਆਂ ਦੀ ਰਾਜਨੀਤੀ ਆ, ਪਰਚੇ ਝੂਠੇ ਕਰਨੇ। ਫਿਰ ਮੈਨੂੰ ਲੱਗਦਾ ਵੀ ਉਹ ਨਹੀਂ ਜਿਵੇਂ ਕਹਿੰਦੇ ਵੀ ਇੱਕ ਥੁੱਕ ਕੇ ਚੱਟਣਾ, ਉਹ ਕਹਾਵਤ ਜਿਹੜੀ ਹੁੰਦੀ ਹੈ ਨਾ, ਪਰਚਾ ਪਹਿਲਾਂ ਕਰਦੇ ਨੇ, ਫਿਰ ਜਦੋਂ ਰੋਹ ਦੇਖਦੇ ਨੇ, ਰੋਸ ਦੇਖਦੇ ਨੇ, ਫਿਰ ਉਸ ਤੋਂ ਬਾਅਦ ਪਿੱਛੇ ਜਾਣ ਲੱਗੇ ਵੀ ਮਿੰਟ ਇੱਕ ਲਾਉਂਦੇ ਨੇ ਕਿ ਨਹੀਂ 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 ਇਹ ਤਾਂ ਭਾਈ ਸਾਥੋਂ ਗਲਤ ਹੋ ਗਿਆ, ਨਹੀਂ ਨਹੀਂ ਭਾਈ ਇਹ ਤਾਂ ਸਾਥੋਂ ਗਲਤ ਹੋ ਗਿਆ।
ਉਹ ਟੈਗ ਤਾਂ ਪਹਿਲੇ ਦਿਨ ਤੋਂ ਲੱਗਿਆ, ਯੂ ਟਰਨ ਵਾਲੀ ਸਰਕਾਰ।
ਯੂ ਟਰਨ ਵਾਲੀ ਸਰਕਾਰ ਦਾ ਟੈਗ ਪਹਿਲੇ ਦਿਨ ਤੋਂ ਲੱਗਿਆ ਨਾ, ਤਾਂ ਯੂ ਟਰਨ ਵਾਲੀ ਸਰਕਾਰ ਆ ਭਾਈ। ਆਹ ਮਾਮਲੇ ਦੇ ਵਿੱਚ ਵੀ ਤੁਸੀਂ ਦੇਖ ਲਿਓ, ਆਹ ਮਾਮਲੇ ਦੇ ਵਿੱਚ ਮਤਲਬ ਗੁਨਾਹ ਤਾਂ ਦੱਸ ਦਿਓ ਯਾਰ, ਇੰਨਾ ਬੰਦਿਆਂ ਦਾ ਤੁਸੀਂ ਗੁਨਾਹ ਤਾਂ ਦੱਸ ਦਿਓ ਵੀ ਕੀ ਗੁਨਾਹ ਕੀਤਾ ਕੁਛ, ਕੋਈ ਇਹਨਾਂ ਬੰਦਿਆਂ ਨੇ ਕੋਈ ਕਸੂਰ ਕੀਤਾ ਆ। ਮਤਲਬ ਯਾਰ ਕਮਾਲ ਹੋਈ ਪਈ ਐ ਇਸ ਸਰਕਾਰ ਦੀ, ਮੈਂ ਕਹਿੰਦਾ ਵੀ ਹੈਰਾਨਗੀ ਦੀ ਗੱਲ।
ਬਲਤੇਜ ਪੰਨੂ ਜੀ ਉਦੋਂ ਇੱਕ ਬਿਆਨ ਦਿੰਦੇ ਨੇ ਕਿ ਹੈਲੀਕਾਪਟਰ ਦੇ ਖੰਭਾਂ ਦੀਆਂ ਡਾਰਾਂ ਬਣਾਉਣ ਵਾਲੇ ਤੱਥ ਪੇਸ਼ ਕਰਨ, ਪਰ ਮਾਨਿਕ ਗੋਇਲ ਨੇ ਵੀ ਇਹ ਆਰਟੀਆਈ ਪਾ ਕੇ ਇੱਕ ਤੱਥ ਮੰਗੇ ਸੀ, ਉਹ ਤਾਂ ਦਿੱਤੇ ਨਹੀਂ ਗਏ, ਪਰ ਇਹਨਾਂ ਤੋਂ ਤੱਥ ਮੰਗੇ ਜਾ ਰਹੇ ਆ।
ਤੇ ਤੱਥ ਜੇਕਰ ਜਦੋਂ ਤੁਸੀਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਵੇਲੇ ਤੁਸੀਂ ਜਦੋਂ ਸਵਾਲ ਖੜੇ ਕਰਦੇ ਹੁੰਦੇ ਸੀ, ਮੈਂ ਪੰਨੂ ਸਾਹਿਬ ਨੂੰ ਪੁੱਛਣਾ ਚਾਹੁੰਦਾ, ਪੰਨੂ ਸਾਹਿਬ ਕਿੰਨੇ ਕੁ ਤੱਥ ਪੇਸ਼ ਕਰਦੇ ਹੁੰਦੇ ਸੀ? ਜਦੋਂ ਤੁਸੀਂ ਸਵਾਲ ਜਿਹੜੇ ਹੈਗੇ ਨੇ ਪਿਛਲਿਆਂ ਤੇ ਖੜੇ ਕੀਤੇ ਨੇ, ਅਕਾਲੀਆਂ ਤੇ ਖੜੇ ਕੀਤੇ ਨੇ, ਕਾਂਗਰਸੀਆਂ ਤੇ ਖੜੇ, ਕਿੰਨੇ ਕੁ ਤੱਥ ਪੇਸ਼ ਕੀਤੇ ਨੇ? ਤੇ Manik Goyal ਨੇ ਤੱਥ ਪੇਸ਼ ਕਰਤੇ, ਹੋਰ ਕੀ ਪੇਸ਼ ਕਰਨ? ਤੁਹਾਨੂੰ ਔਨ ਰਿਕਾਰਡ ਸਭ ਕੁਝ Manik Goyal ਹੋਰਾਂ ਨੇ ਦਿਖਾਤਾ ਕਿ ਕਿੱਥੋਂ ਜਹਾਜ਼ ਉੱਡਿਆ ਤੇ ਕਿੱਥੇ ਤੱਕ ਗਿਆ, ਸਭ ਕੁਝ ਤਾਂ ਤੁਹਾਡੇ ਸਾਹਮਣੇ ਪੇਸ਼ ਕਰਤਾ। ਤੱਥ ਪੇਸ਼ ਕਰਕੇ ਸਵਾਲ ਤਾਂ ਪੁੱਛਿਆ ਜਨਾਬ ਤੁਹਾਡੇ ਤੋਂ, ਸਵਾਲ ਤੁਹਾਡੇ ਤੋਂ ਹੀ ਪੁੱਛਿਆ, ਤੁਸੀਂ ਸਹੀ ਹੋ, ਤੱਥ ਪੇਸ਼ ਕਰਤੇ, ਤੁਸੀਂ ਕਹਿਤਾ ਤੱਥ ਪੇਸ਼, ਤੁਸੀਂ ਆਪਦੇ ਤੱਥ ਪੇਸ਼ ਕਰਤੇ। ਤੱਥ ਪੇਸ਼ ਕਰਨ ਤੋਂ ਬਾਅਦ ਫਿਰ ਪਰਚਾ ਕਿਹੜੀ ਗੱਲ ਦਾ ਜਨਾਬ? ਸਵਾਲ ਮਤਲਬ ਸਵਾਲ ਤੁਹਾਡੇ ਤੋਂ ਪੁੱਛਿਆ, ਤੁਸੀਂ ਜਵਾਬ ਦਿੱਤਾ, ਫਿਰ ਸਵਾਲ ਕਰਨ ਵਾਲਿਆਂ ਤੇ ਪਰਚਾ ਜਿਹੜਾ ਹੈਗਾ ਬਣਦਾ, ਸਵਾਲ ਕਰਨ ਵਾਲਿਆਂ ਤੇ ਪਰਚਾ ਤੁਸੀਂ ਜਿਹੜਾ ਹੈਗਾ ਦਰਜ ਕੀਤਾ। ਮਤਲਬ ਹੁਣ ਤੁਹਾਡੇ ਤੋਂ ਸਵਾਲ ਵੀ ਨਾ ਕੀਤੇ ਜਾਣ, ਸਵਾਲ ਵੀ ਨਾ ਕਰੀਏ। ਤੁਹਾਨੂੰ ਤਾਂ ਸਵਾਲ ਉਹੀ ਚੰਗੇ ਲੱਗਦੇ ਨੇ ਜਿਹੜੇ ਪੰਜਾਬ ਦੇ ਹੱਕ ਦੀ ਜੇਕਰ ਕੋਈ ਗੱਲ ਕਰਦਾ ਉਹ ਆਵਾਜ਼ ਤੁਹਾਨੂੰ ਚੰਗੀ ਨਹੀਂ ਲੱਗਦੀ, ਪੰਜਾਬ ਦੇ ਪੱਖ ਦੀ ਕੋਈ ਗੱਲ ਕਰਦਾ ਉਹ ਆਵਾਜ਼ ਤੁਹਾਨੂੰ ਚੰਗੀ ਨਹੀਂ ਲੱਗਦੀ, ਪੰਜਾਬ ਦੇ ਮੁੱਦੇ ਦੀ ਕੋਈ ਗੱਲ ਕਰਦਾ, ਪੰਜਾਬ ਦੇ ਮਸਲੇ ਦੀ ਕੋਈ ਗੱਲ ਕਰਦਾ ਉਹ ਆਵਾਜ਼ ਤੁਹਾਨੂੰ ਚੰਗੀ ਨਹੀਂ ਲੱਗਦੀ। ਤੁਹਾਨੂੰ ਕਿਹੜੀਆਂ ਆਵਾਜ਼ਾਂ ਚੰਗੀਆਂ ਲੱਗਦੀਆਂ ਨੇ? ਜਿਹੜੀ ਤੁਹਾਡੀ ਬੋਲੀ ਬੋਲਦੀਆਂ ਨੇ। ਜਿਵੇਂ ਉਹੀ ਨਾ ਵੀ ਜਿਹੜੇ ਤੁਸੀਂ ਆਪ ਦੇ ਤੋਤਿਆਂ ਨੂੰ ਬੁਰਕੀਆਂ ਪਾਉਣੇ ਹੋ, ਉਹ ਤੁਹਾਡੀ ਬੋਲੀ ਬੋਲਦੇ ਨੇ, ਤੁਹਾਨੂੰ ਕੱਲੀਆਂ ਉਹ ਆਵਾਜ਼ਾਂ ਚੰਗੀਆਂ ਲੱਗਦੀਆਂ ਨੇ। ਤੁਹਾਡੀ ਵਾਹ ਵਾਹੀ ਕਰਨ ਵਾਲੀਆਂ ਤੁਹਾਨੂੰ ਜਿਹੜੀਆਂ ਆਵਾਜ਼ਾਂ ਚੰਗੀਆਂ ਲੱਗਦੀਆਂ ਨੇ, ਉਹ ਪੱਤਰਕਾਰ ਤੁਹਾਨੂੰ ਚੰਗੇ ਲੱਗਦੇ ਨੇ ਜਿਹੜੇ ਤੁਹਾਡੇ ਨਾਲ ਬੈਠ ਕੇ ਜਿਹੜੇ ਹੈਗੇ ਨੇ ਉਹ ਪੰਜਾਬ ਦੇ ਮਸਲਿਆਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ ਜਿਹੜੀ ਹੈਗੀ ਆ ਉਹ ਨਹੀਂ ਕਰਦੇ। ਬਸ ਇੱਧਰਲੇ ਸਵਾਲ ਕਰ ਲਏ, ਚਾਰ ਸਵਾਲ ਇੱਧਰਲੇ ਕਰ ਲਏ, ਚਾਰ ਉੱਧਰਲੇ ਕਰ ਲਏ, ਚਾਰ ਉੱਧਰਲੇ ਕਰ ਲਏ, ਉਹ ਪੱਤਰਕਾਰ ਜਿਹੜੇ ਹੈਗੇ ਆ ਉਹ ਤੁਹਾਨੂੰ ਚੰਗੇ ਲੱਗਦੇ ਨੇ। ਤਾਂ ਭਾਈ ਤੁਹਾਨੂੰ ਅੱਜ ਵੀ ਦੱਸ ਦਈਏ ਸੀ ਕਿ ਇਹ ਪੱਤਰਕਾਰ ਭਾਈਚਾਰਾ ਉਹੀ ਪੱਤਰਕਾਰ ਭਾਈਚਾਰਾ ਜਿਹੜਾ 2022 ਤੋਂ ਪਹਿਲਾਂ ਤੁਹਾਨੂੰ ਘਿਓ ਵਰਗਾ ਲੱਗਦਾ ਹੁੰਦਾ ਸੀ। ਇਹ ਪੱਤਰਕਾਰ ਭਾਈਚਾਰਾ ਉਹੀ ਪੱਤਰਕਾਰ ਭਾਈਚਾਰਾ ਜਿਹੜੇ ਜਦੋਂ 2022 ਤੋਂ ਪਹਿਲਾਂ ਲੋਕਾਂ ਦੇ ਨਾਲ ਜਾ ਕੇ ਸੱਥਾਂ ਦੇ ਵਿੱਚ ਗੱਲਾਂ ਕਰਦੇ ਹੁੰਦੇ ਸੀ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਆਮ ਆਦਮੀ ਪਾਰਟੀ ਆਊ, ਆਮ ਆਦਮੀ ਪਾਰਟੀ ਆਊ। ਉਦੋਂ ਇਹ ਭਾਈਚਾਰਾ ਤੁਹਾਨੂੰ ਚੰਗਾ ਲੱਗਦਾ ਹੁੰਦਾ ਸੀ। ਕਿਉਂ? ਉਦੋਂ ਤੁਹਾਡੇ ਪੱਖ ਦੀ ਗੱਲ ਕਰਦਾ ਸੀ। ਪਰ ਅਸਲ ਦੇ ਵਿੱਚ ਨਾ ਤਾਂ ਇਹ ਭਾਈਚਾਰਾ ਉਦੋਂ ਵਿਕਿਆ ਹੋਇਆ ਸੀ, ਨਾ ਤਾਂ ਇਹ ਤੁਹਾਡੇ ਚੰਦ ਰੁਪਈਆਂ ਤੇ ਉਦੋਂ ਵਿਕਿਆ ਸੀ ਤੇ ਨਾ ਇਹ ਅੱਜ ਵਿਕਿਆ। ਗੱਲ ਉਦੋਂ ਵੀ ਲੋਕਾਂ ਦੀ ਕਰਦੇ ਸੀ, ਉਦੋਂ ਵੀ ਲੋਕਾਂ ਦੀ ਜ਼ੁਬਾਨ ਜਿਹੜੀ ਹੈਗੀ ਆ ਉਹ ਨਸ਼ਰ ਕਰਦੇ ਸੀ ਤੇ ਅੱਜ ਵੀ ਲੋਕਾਂ ਦੀ ਗੱਲ ਜਿਹੜੀ ਹੈਗੀ ਆ ਉਹ ਨਸ਼ਰ ਕਰਦੇ ਨੇ। ਬਸ ਫਰਕ ਇਹ ਆ ਕਿ ਉਦੋਂ ਲੋਕ ਤੁਹਾਡੇ ਪੱਖ ਦੀ ਬੋਲੀ ਬੋਲਦੇ ਸੀ ਤੇ ਅੱਜ ਲੋਕ ਉਹ ਬੋਲੀ ਬੋਲਦੇ ਨੇ ਕਿ ਜਿਹੜਾ ਕੁਝ ਤੁਸੀਂ ਕਿਹਾ ਉਹ ਕੁਝ ਤੁਸੀਂ ਕੀਤਾ ਨਹੀਂ, ਜਿਹੜੇ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ। ਪੰਜਾਬ ਨੂੰ ਕਰਜ਼ੇ ਤੇ ਕਰਜ਼ਾ ਪੰਜਾਬ ਦੇ ਸਿਰ ਚੜਾ ਰਹੇ ਹੋ। ਬੇਰੁਜ਼ਗਾਰੀ ਪੰਜਾਬ ਦੇ ਵਿੱਚ ਜਿਹੜੀ ਹੈਗੀ ਦਿਨ ਬ ਦਿਨ ਵੱਧਦੀ ਜਾ ਰਹੀ ਆ। ਨੌਕਰੀਆਂ ਸਿਰਫ ਤੁਸੀਂ ਇਸ਼ਤਿਹਾਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਦਿੰਦੇ ਹੋ। ਭ੍ਰਿਸ਼ਟਾਚਾਰ ਪੰਜਾਬ ਦੇ ਵਿੱਚ ਵਧਿਆ ਫਿਰਦਾ, ਹੋਰ ਜ਼ਿਆਦਾ ਵੱਧ ਗਿਆ। ਨਸ਼ਾ ਪੰਜਾਬ ਦੇ ਵਿੱਚ ਬਹੁਤਾਤ ਦੇ ਵਿੱਚ ਹੋਇਆ, ਘਰੋਂ ਘਰੀ ਡਿਲੀਵਰੀ ਹੋਣ ਲੱਗੀ। ਇਹੀ ਤਾਂ ਮੁੱਦਿਆਂ ਤੇ ਗੱਲ ਇਹ ਭਾਈਚਾਰਾ ਆਜ਼ਾਦ ਕਰਦਾ ਹੈ ਤੇ ਇਹ ਆਜ਼ਾਦ ਭਾਈਚਾਰੇ ਦੀ ਫਿਰ ਤੁਸੀਂ ਸੰਘੀ ਨੱਪਣ ਤੇ ਆ ਗਏ, ਸੰਘੀ ਕੁੱਟਣ ਤੇ। ਠੀਕ ਆ ਭਾਈ, ਫਿਰ ਜੋ ਤੁਹਾਡਾ ਦਿਲ ਕਰਦਾ ਤੁਸੀਂ ਕੀਤਾ, ਤੁਸੀਂ ਕਰ ਸਕਦੇ ਹੋ, ਤੁਸੀਂ ਰਾਜਕਰਤਾ ਸ਼੍ਰੇਣੀ ਹੋ, ਤੁਸੀਂ ਕਰ ਸਕਦੇ ਹੋ, ਤੁਸੀਂ ਹਾਕਮ ਹੋ, ਹੁਕਮਰਾਨ ਹੋ। ਤੇ ਹੁਕਮਰਾਨ ਨੂੰ ਹੁਕਮਰਾਨ ਸਿਰਫ ਹੁਕਮ ਕਰਦਾ ਹੁੰਦਾ, ਉਹਨੂੰ ਨਹੀਂ ਪਤਾ ਲੱਗਦਾ ਕਿ ਹੁਣ ਜਿਹੜਾ ਹੈਗਾ ਸਾਡੀ ਸੱਤਾ ਦੇ ਵਿੱਚ ਅਸੀਂ ਕਰ ਕੀ ਰਹੇ ਹਾਂ। ਪਰ ਹਾਂ, ਤੁਹਾਨੂੰ ਇਹ ਪਤਾ ਜ਼ਰੂਰ ਲੱਗਣਾ ਜਦੋਂ ਤੁਹਾਡੀ ਸਰਕਾਰ ਜਿਹੜੀ ਆ ਨਾ ਰਹੀ, ਜਦੋਂ ਤੁਸੀਂ ਸੱਤਾ ਦੇ ਵਿੱਚ ਨਾ ਰਹੇ, ਅਸਲ ਤੁਹਾਨੂੰ ਸਮਝ, ਤੁਹਾਨੂੰ ਸੂਝ ਜਿਹੜੀ ਆ ਉਦੋਂ ਆਉਣੀ ਆ। ਪਰ ਉਦੋਂ ਤੱਕ ਜਨਾਬ ਜਿਹੜੀ ਹੈਗੀ ਆ ਬਹੁਤ ਦੇਰ ਹੋ ਜਾਊਗੀ। ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੁੰਦਾ ਨਾ ਕਿ ਲੋਕ ਚਾਹਣ ਬੰਦਾ ਅਰਸ਼ ਤੇ, ਲੋਕ ਚਾਹਣ ਬੰਦਾ ਫਰਸ਼ ਤੇ, ਤੇ ਲੋਕਾਂ ਨੇ ਤਾਂ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ 25-25 ਸਾਲ ਰਾਜ ਕਰਾਂਗੇ, ਉਹ ਪਟਕਾ ਕੇ ਫਰਸ਼ਾਂ ਤੇ ਮਾਰੇ ਨੇ। ਉਹਨਾਂ ਨੂੰ ਅਸਲੀਅਤ ਦਿਖਾਈ ਆ, ਉਹਨਾਂ ਨੂੰ ਸ਼ੀਸ਼ਾ ਦਿਖਾਇਆ। ਜਨਾਬ ਤੁਸੀਂ ਫਿਰ ਕਿਹੜੇ ਬਾਗ ਦੀ ਮੂਲੀ ਹੋ? ਉਹ ਦਿਨ ਦੂਰ ਨਹੀਂ ਜਦੋਂ ਲੋਕ ਤੁਹਾਨੂੰ ਸ਼ੀਸ਼ਾ ਦਿਖਾਉਣਗੇ। ਮੈਨੂੰ ਲੱਗਦਾ ਸੱਤਾ 'ਚ ਬੈਠਿਆਂ ਨੂੰ ਜਿਹੜਾ ਤੁਹਾਡੇ ਚਸ਼ਮਾ ਲੱਗਿਆ, ਜਿਹੜੀ ਤੁਹਾਡੇ ਐਨਕ ਲੱਗੀ ਆ, ਇਹਦੇ ਤੁਹਾਨੂੰ ਹਾਲੇ ਤੱਕ ਉਹ ਸੱਚਾਈ ਨਹੀਂ ਦਿਸੀ ਜਿਹੜੀ ਸੱਚਾਈ ਅਸਲ ਦੇ ਵਿੱਚ ਲੋਕ ਤੁਹਾਨੂੰ ਦੱਸਣਾ ਚਾਹੁੰਦੇ ਆ। ਕੋਈ ਗੱਲ ਨਹੀਂ, 27 ਬਹੁਤੀ ਦੂਰ ਨਹੀਂ, 27 ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਲੋਕ ਦੱਸ ਦੇਣਗੇ। ਤਾਂ ਭਾਈ ਜਿਹੜੀਆਂ ਵਧੀਕੀਆਂ ਕਰਦੇ ਹੋ ਨਾ, ਜਿਹੜੇ ਤੁਸੀਂ ਪਰਚੇ ਦਰਜ ਕਰਦੇ ਹੋ, ਜਿਹੜਾ ਤੁਸੀਂ ਇਹ ਝੂਠੇ ਪਰਚੇ ਦਰਜ ਕਰਦੇ ਹੋ, ਉਹ ਫਿਰ ਤੁਹਾਨੂੰ ਮਹਿੰਗੇ ਇਹ ਜਿਹੜੇ ਹੈਗੇ ਆ ਉਹ ਜ਼ਰੂਰ ਪੈਣਗੇ। ਕਿਉਂਕਿ ਮੈਂ ਨਾ ਕਿ ਪੱਤਰਕਾਰ ਭਾਈਚਾਰੇ ਨੂੰ ਦੱਬ ਰਹੇ ਨੇ, ਆਜ਼ਾਦ ਪੱਤਰਕਾਰ ਭਾਈਚਾਰੇ ਨੂੰ। ਤੇ ਮੈਂ ਕਹਿਣਾ ਕਿ ਪਹਿਲਾਂ ਵੀ ਕਹਿਣਾ ਹੁੰਦਾ ਕਿ ਇਹ ਸਪਰਿੰਗ ਆ ਮਹਾਰਾਜ, ਜਨਾਬ ਇਹ ਸਪਰਿੰਗ ਆ, ਇਹਨੂੰ ਦੱਬੋ, ਜਿੰਨੇ ਜ਼ੋਰ ਦੀ ਤੁਹਾਡੇ ਤੋਂ ਦੱਬ ਹੁੰਦਾ, ਜਿੰਨਾ ਜ਼ੋਰ ਲੱਗਦਾ ਓਨੇ ਜ਼ੋਰ ਦੀ ਦੱਬੋ, ਤੇ ਜਦੋਂ ਫਿਰ ਇਹ ਉੱਠਿਆ ਨਾ, ਫਿਰ ਉਦੋਂ ਤੜ ਇਹਦੀ ਝੱਲੀ ਨਹੀਂ ਜਾਣੀ ਤੁਹਾਡੇ ਤੋਂ। ਇਹ ਗੱਲ ਧਿਆਨ ਦੇ ਵਿੱਚ ਰੱਖਿਓ। ਮੈਂ ਗੱਲ ਹੋਰ ਵੀ ਕਹਿਣਾ ਹੁੰਦਾ, ਆਜ਼ਾਦ ਪੱਤਰਕਾਰ ਭਾਈਚਾਰਾ ਡੂਮਣਾ ਮਖਿਆਲ ਆ, ਡੂਮਣਾ ਮਖਿਆਲ। ਤੇ ਡੂਮਣੇ ਮਖਿਆਲ ਨੂੰ ਹੁਣ ਤੁਸੀਂ ਛੇੜ ਰਹੇ ਹੋ, ਤੇ ਜਿੱਦਾਂ ਇਹ ਇਕੱਠਾ ਹੋ ਕੇ ਤੁਹਾਡੇ ਲੜਿਆ ਨਾ, ਤੁਹਾਨੂੰ ਪਤਾ ਉਸ ਦਿਨ ਲੱਗਣਾ ਆ। ਤੇ ਇਹਨੂੰ ਤੁਸੀਂ ਚੁੱਪ ਕਰਵਾਉਣਾ ਇਹ ਭਰਮ ਤੇ ਭੁਲੇਖੇ ਨੇ। ਨਾ ਤਾਂ ਇਹ ਚੁੱਪ ਅੱਜ ਹੋਇਆ, ਨਾ ਇਹ ਚੁੱਪ ਕੱਲ੍ਹ ਨੂੰ ਹੋਵੇ। ਲੋਕ ਪੱਖੀ ਮੀਡੀਆ ਲੋਕਾਂ ਦੀ ਗੱਲ ਕਰਦਾ ਤੇ ਲੋਕਾਂ ਦੀ ਗੱਲ ਕਰੂ। ਕਿਉਂ? ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਮੈਂ ਫਿਰ ਕਹਿ ਦੇਵਾਂ, ਇਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਸੱਤਾ 'ਚ ਲਿਆਉਣ ਵਾਲੇ ਨੇ, ਇਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਕੁਰਸੀਆਂ ਬਖਸ਼ਣ ਵਾਲੇ ਨੇ, ਇਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਆਮ ਘਰਾਂ ਤੋਂ ਚੱਕ ਕੇ MLA, ਮੰਤਰੀਆਂ ਤੱਕ, ਮੁੱਖ ਮੰਤਰੀ ਤੱਕ ਜਿਨ੍ਹਾਂ ਨੇ ਤੁਹਾਨੂੰ ਬਣਾਇਆ। ਤੇ ਅੱਜ ਇਹੀ ਲੋਕਾਂ ਨੂੰ ਤੁਸੀਂ ਭੁੱਲ ਗਏ, ਅੱਜ ਇਹੀ ਲੋਕਾਂ ਨੂੰ ਤੁਸੀਂ ਨਜ਼ਰਅੰਦਾਜ਼ ਕਰਦੇ ਹੋ, ਅੱਜ ਇਹੀ ਲੋਕਾਂ ਦੇ ਨਾਲ ਤੁਸੀਂ ਜਿਹੜੀ ਹੈਗਾ ਧੱਕੇਸ਼ਾਹੀ ਕਰਦੇ ਹੋ। ਕੋਈ ਗੱਲ ਨਹੀਂ ਭਾਈ, ਫਿਰ ਬਹੁਤੀ ਦੂਰ ਨਹੀਂ, ਲੋਕ ਜਿਹੜਾ ਤੁਹਾਨੂੰ ਆਪੀ ਦੱਸ ਦੇਣਗੇ।